ਕੌਮ ਦੇ ਵਿੱਚ ਬਹੁਤ ਵੱਡੀਆਂ ਦੁਬਿਧਾ ਦਾ ਸਾਨੂੰ ਸਾਰਿਆਂ ਨੂੰ ਸਾਹਮਣਾ ਕਰਨਾ ਪੈ ਰਿਹਾ, ਜਿਹਦੇ ਕਰਕੇ ਕੌਮ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨਿਘਾਰ ਆਇਆ। ਜਿੱਥੇ ਪਿੱਛੇ ਬੇਅਦਬੀਆਂ ਦਾ ਮੁੱਦਾ ਬਹੁਤ ਭਖਿਆ ਰਿਹਾ, ਉੱਥੇ ਇੱਕ ਅਹਿਮ ਮੁੱਦਾ ਜਿਹੜਾ ਆ, ਪਿਛਲੇ 10 ਸਾਲ ਪਹਿਲਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬਣੀ ਸੀ। 4 ਸਾਲ ਉਹ ਪ੍ਰਧਾਨ ਰਹੇ ਆ, ਜਿਨ੍ਹਾਂ ਨੇ ਆਪਣੀ ਪ੍ਰਧਾਨਗੀ ਪਦ ਸੰਭਾਲਦੇ ਹੋਏ ਗੁਰੂ ਘਰ ਦਾ ਅੰਮ੍ਰਿਤ ਵੀ ਛਕਿਆ ਆ, ਲੇਕਿਨ ਜਿਹੜੀ ਮਰਜ਼ਾਦਾ ਉੱਤੇ ਪੂਰਾ ਨਹੀਂ ਖੜੇ ਹੋਏ, ਕਿਉਂਕਿ ਇੱਕ ਤਾਂ ਉਹਨਾਂ ਤੇ ਕੁੜੀ ਮਾਰ ਦਾ ਕੇਸ ਜਿਹੜਾ ਚੱਲਦਾ ਸੀ ਅਦਾਲਤ ਦੇ ਵਿੱਚ, ਉਹ 'ਚੋਂ ਸਜ਼ਾ ਹੋ ਚੁੱਕੀ ਆ, ਅਜੇ ਜ਼ਮਾਨਤ ਤੇ ਉਹ ਬਾਹਰ ਆਏ ਹੋਏ ਆ। ਦੇਖੋ, ਗੁਰਮਤਿ ਮਰਜ਼ਾਦਾ ਵਿੱਚ ਜਿਹੜਾ ਕੁੜੀ ਮਾਰ ਨੜੀ ਮਾਰ ਦੇ ਨਾਲ ਸੰਬੰਧ ਸਿੱਖਾਂ ਨੂੰ ਰੱਖਣਾ ਵਰਜਿਤ ਕੀਤਾ ਗਿਆ, ਬਹੁਤ ਵੱਡੀ ਅਵਗਿਆ ਆ। ਦੂਜਾ, ਉਹ ਰੋਮਾਂ ਦੀ ਬੇਅਦਬੀ ਕਰਦੇ ਰਹੇ ਆ। ਜਦੋਂ ਉਹ 4 ਸਾਲ ਪ੍ਰਧਾਨ ਰਹੇ ਆ ਸ਼੍ਰੋਮਣੀ ਕਮੇਟੀ ਦੇ ਵਿੱਚ, ਉਹਨਾਂ ਨੇ ਗੁਰੂ ਮਹਾਰਾਜ ਦੀ ਜੋ ਮਰਜ਼ਾਦਾ ਆ ਜਾਣ ਬੁੱਝ ਕੇ ਭੰਗ ਕੀਤੀ ਹੈ ਤੇ ਕਿਸੇ ਨੇ ਵੀ ਉਹਦੇ ਬਾਅਦ ਤਵੱਜੋ ਨਹੀਂ ਦਿੱਤੀ। ਬਹੁਤ ਕੁਝ ਸੋਸ਼ਲ ਮੀਡੀਆ ਤੇ, ਅਖਬਾਰਾਂ 'ਚ ਛਪਦਾ ਰਿਹਾ, ਪਰ ਕਿਸੇ ਨੇ ਉਹਦੀ ਸੁਣਾਈ ਨਹੀਂ ਕੀਤੀ। ਅੱਜ ਅਸੀਂ ਇਹ ਆਸ ਲੈ ਕੇ ਆਏ ਆ ਕਿ ਜਿਸ ਤਰ੍ਹਾਂ ਸਿੰਘ ਸਾਹਿਬ ਪਿਛਲੇ ਬੰਨੇ ਸ਼੍ਰੋਮਣੀ ਅਕਾਲੀ ਦਲ ਦਾ ਮੁੱਦਾ ਜਿਹੜਾ ਉਹਨੂੰ ਵਿਚਾਰਾਧੀਨ ਰੱਖ ਕੇ ਕੋਈ ਨਿਰਪੱਖ ਫੈਸਲਾ ਲੈਣਗੇ ਕੌਮ ਦੀ ਚੜ੍ਹਦੀ ਕਲਾ ਲਈ, ਇਸੇ ਤਰ੍ਹਾਂ ਬੇਨਤੀ ਕਰਨ ਵਾਸਤੇ ਕਿ Bibi Jagir Kaur ਨੂੰ ਸ੍ਰੀ ਅਕਾਲ ਸਾਹਿਬ ਤੇ ਤਲਬ ਕਰਕੇ ਉਹਨਾਂ ਤੋਂ ਪੁੱਛਿਆ ਜਾਵੇ ਕਿ ਤੁਸੀਂ ਆਪਣੇ ਕਾਰਜਕਾਲ ਦੌਰਾਨ 4 ਸਾਲ ਦੇ ਵਿੱਚ ਜਿਹੜੀ ਅਵਗਿਆ ਸੀਗੀ ਗੁਰੂ ਗ੍ਰੰਥ ਸਾਹਿਬ ਦੀ ਮਰਜ਼ਾਦਾ, ਉਹ ਭੰਗ ਕਿਉਂ ਕੀਤੀ ਤੇ ਤੁਸੀਂ ਰੋਮਾਂ ਦੀ ਬੇਅਦਬੀ ਕਿਉਂ ਕੀਤੀ? ਉਹਦਾ ਸਪਸ਼ਟੀਕਰਨ ਲੈ ਕੇ ਉਹਨਾਂ ਨੂੰ ਧਾਰਮਿਕ ਰਹੁ ਰੀਤਾਂ ਅਨੁਸਾਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਇਹ ਸਾਡਾ ਮੰਗ ਪੱਤਰ ਸੀ ਅੱਜ ਦਾ, ਜੋ ਅਸੀਂ ਸੰਗਤਾਂ ਇਕੱਤਰ ਹੋ ਕੇ ਇੱਥੇ ਆਈਆਂ ਦੇਣ ਆਏ ਸੀ।
ਸਿੰਘ ਸਾਹਿਬ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਜੀ?
ਸਿੰਘ ਸਾਹਿਬ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਅਸੀਂ ਇਹ ਤੇ ਜੋ ਬਣਦੀ ਕਾਰਵਾਈ ਉਹ ਕਰਾਂਗੇ।
Bibi Jagir Kaur ਜੀ ਵੱਲੋਂ ਕਿਹਾ ਜਾਂਦਾ ਸੀ ਕਿ ਜੋ ਵੀ ਸਾਡੀਆਂ ਗਲਤੀਆਂ ਨੂੰ ਅਸੀਂ ਪ੍ਰਵਾਨ ਕਰਦੇ ਹਾਂ, ਭਾਵੇਂ ਉਹ ਬੇਅਦਬੀ ਕਾਂਡ ਦੀ ਗੱਲ ਹੋਵੇ ਜਾਂ ਅਕਾਲੀ ਦਲ ਦੀ ਸੇਵਾਵਾਂ ਦੀ ਗੱਲ ਹੋਵੇ ਜਾਂ ਪਹਿਲੋਂ ਕੋਈ ਹੋਵੇ, ਉਹ ਤੇ ਪਹਿਲੋਂ ਹੀ ਮੰਗ ਰਹੇ ਆ ਕਿ ਜੋ ਸਾਡੀਆਂ ਗਲਤੀਆਂ
ਦੇਖੋ, ਉਹਨਾਂ ਨੇ ਅਕਾਲੀ ਦਲ ਦੀਆਂ ਗਲਤੀਆਂ ਦੀ ਗੱਲ ਕੀਤੀ ਆ ਵੀ ਅਸੀਂ ਗਲਤੀਆਂ ਮੰਨਦੇ ਹਾਂ, ਜਿਹੜੀ ਉਹਨੇ ਸੁਧਾਰ ਲਹਿਰ ਬਣਾਈ ਆ, ਲੇਕਿਨ ਜਿਹੜੀਆਂ ਉਹਨੇ ਆਪ ਖੁਦ ਗਲਤੀਆਂ ਕੀਤੀਆਂ ਉਹਦਾ ਨਿਰਣਾ ਕੌਣ ਕਰੂਗਾ? ਖੁਦ ਦੇਖੋ, ਸਿੱਖੀ ਦੀ ਮਰਜ਼ਾਦਾ ਪੜ੍ਹ ਕੇ ਦੇਖ ਲਓ ਵੀ ਕੁੜੀ ਮਾਰ ਨੜੀ ਮਾਰ ਦੇ ਮਰਜ਼ਾਦਾ ਦੇ ਵਿੱਚ ਆਉਂਦਾ ਵੀ ਸਿੱਖ ਨੂੰ ਕਿਸ ਤਰ੍ਹਾਂ ਸੰਬੰਧ ਰੱਖਣਾ ਨਹੀਂ ਚਾਹੀਦਾ।
ਜਿਹੜੇ ਗੁਰੂ ਤੋਂ ਬੇਮੁਖ ਹੋਈ ਆ।
ਤੇ ਉਹ ਕੇਸ ਜਦੋਂ ਚੱਲਦਾ ਸੀ ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ ਸੀ।
ਕਦੋਂ ਕੇਸ ਚੱਲਦਾ ਸੀ, ਕਦੋਂ ਇਹ ਹੋਈ?
ਦੇਖੋ, 7-8 ਸਾਲ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਸੋਸ਼ਲ ਮੀਡੀਆ ਤੇ ਸਾਰਾ ਅਖਬਾਰਾਂ 'ਚ ਆਉਂਦਾ ਰਿਹਾ। ਉਹ ਅਕਾਲ ਤਖਤ ਦੇ ਜਥੇਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਰਹੀ ਆ। ਐਡੀ ਵੱਡੀ ਸੰਸਥਾ ਜਿਹੜੀ ਕੁਰਬਾਨੀਆਂ ਦੇ ਇਤਿਹਾਸ ਚੋਂ ਨਿਕਲੀ ਆ, ਉਹ ਸੰਸਥਾ ਦਾ ਪ੍ਰਧਾਨ ਬਣਨਾ, ਅਸੀਂ ਤਾਂ ਕਹਿੰਦੇ ਜਿਹਨੇ ਉਹਨਾਂ ਨੂੰ ਬਣਾਇਆ ਉਹਨਾਂ ਨੂੰ ਵੀ ਤਲਬ ਕਰਨਾ ਚਾਹੀਦਾ, ਉਹਨਾਂ ਤੋਂ ਸਵਾਲ ਪੁੱਛਣੇ ਚਾਹੀਦੇ ਆ, ਤਾਂ ਜੋ ਸੰਗਤ ਦੇ ਵਿੱਚ ਜਿਹੜੀ ਦੁਬਿਧਾ ਹੈ ਉਹ ਦੂਰ ਕੀਤੀ ਜਾਵੇ, ਸੰਗਤ ਜਿਹੜੀ ਖੇਰੂ ਖੇਰੂ ਹੋਈ ਆ ਉਹ ਇਕੱਤਰ ਹੋ ਸਕੇ। ਆਪਾਂ ਗੁਰੂ ਦੀ ਵਿਚਾਰਧਾਰਾ ਨੂੰ ਇਕੱਠੇ ਕਰਨ ਲਈ, ਸ਼ਬਦ ਗੁਰੂ ਨਾਲ ਜੋੜਨ ਲਈ ਸਾਰੇ ਉਪਰਾਲੇ ਕਰ ਰਹੇ ਆ।